2 ਜਵਾਕਾਂ ਦੀ ਮਾਂ ਦੇ ਵੱਲੋਂ ਇੱਕ ਅਜਿਹਾ ਖੌਫਨਾਕ ਕਦਮ ਚੁੱਕਿਆ ਗਿਆ ਜਿਸ ਨੂੰ ਸੁਣ ਤੁਸੀਂ ਵੀ ਹੈਰਾਨ ਰਹਿ ਜਾਓਗੇ। ਦਰਅਸਲ ਫਾਈਨੈਂਸਰ ਤੋਂ ਦੁਖੀ ਹੋ ਕੇ ਇੱਕ ਮਹਿਲਾ ਦੇ ਵੱਲੋਂ ਭਾਖੜਾ ਨਹਿਰ ਦੇ ਵਿੱਚ ਛਾਲ ਮਾਰੀ ਗਈ ਅਤੇ ਆਪਣੀ ਜੀਵਨ ਲੀਲਾ ਸਮਾਪਤ ਕੀਤੀ ਗਿਆ। ਦੱਸ ਦਈਏ, ਇੱਕ ਫਾਈਨੈਂਸਰ ਤੋਂ ਲੋਨ ਲਿਆ ਗਿਆ ਸੀ, ਜਿਸ ਤੋਂ ਬਾਅਦ ਉਸਨੇ ਵਿਆਜ ਲਗਾ ਲਗਾ ਕੇ ਉਹ ਪੈਸੇ ਆ ਜਿਹੜੇ ਕਾਫੀ ਜ਼ਿਆਦਾ ਵਧਾ ਦਿੱਤੇ, ਜਿਸ ਕਾਰਨ ਦੁਖੀ ਹੋ ਕੇ ਮਹਿਲਾ ਦੇ ਵੱਲੋਂ ਇਹ ਖੌਫਨਾਕ ਕਦਮ ਚੁੱਕਿਆ ਗਿਆ। ਉੱਥੇ ਦੱਸ ਦਈਏ ਕਿ ਮਹਿਲਾ ਦੇ ਪਤੀ ਨੇ ਇਲਜ਼ਾਮ ਆ ਜਿਹੜੇ ਉਹ ਫਾਈਨੈਂਸਰ ਦੇ ਉੱਪਰ ਲਗਾਇਆ ਕਿ ਅਸੀਂ ਉਹਨਾਂ ਤੋਂ ਇੱਕ ਲੋਨ ਲਿਆ ਸੀ ਅਤੇ ਜਿਹੜੇ ਪੈਸੇ ਸਨ ਉਹ 70 ਤੋਂ 80 ਕੁ ਹਜ਼ਾਰ ਦੇ ਕਰੀਬ ਸਨ, ਪਰ ਉਹਨਾਂ ਨੇ ਵਿਆਜ ਲਗਾ ਲਗਾ ਕੇ ਉਸ ਨੂੰ 4.5 ਲੱਖ ਦੇ ਕਰੀਬ, 4 ਤੋਂ 4.5 ਲੱਖ ਦੇ ਕਰੀਬ ਕਰ ਦਿੱਤਾ, ਜਿਸ ਕਾਰਨ ਦੁਖੀ ਹੋਈ ਮਹਿਲਾ ਦੇ ਵੱਲੋਂ ਇਹ ਖੌਫਨਾਕ ਕਦਮ ਆ ਜਿਹੜਾ ਉਹ ਚੁੱਕਿਆ ਗਿਆ। ਉੱਥੇ ਹੀ ਦੱਸ ਦਈਏ ਕਿ ਇਸ ਸੰਬੰਧੀ ਪੁਲਿਸ ਦੇ ਕੋਲ ਇੱਕ ਸ਼ਿਕਾਇਤ ਵੀ ਦਰਜ ਕਰਵਾ ਦਿੱਤੀ ਗਈ ਆ। ਪੁਲਿਸ ਦੇ ਵੱਲੋਂ ਜਾਂਚ ਆ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਈ ਹੈ। ਪੁਲਿਸ ਦਾ ਕਹਿਣਾ ਹੈ ਕਿ ਫਿਲਹਾਲ ਪਰਿਵਾਰ ਦੇ ਬਿਆਨਾਂ ਦੇ ਆਧਾਰ ਦੇ ਉੱਪਰ ਮਾਮਲਾ ਜਿਹੜਾ ਉਹ ਦਰਜ ਕਰ ਲਿਆ ਗਿਆ ਤੇ ਇਸ ਮਾਮਲੇ ਦੇ ਵਿੱਚ ਜਾਂਚ ਆ ਜਿਹੜੀ ਉਹ ਸ਼ੁਰੂ ਕਰ ਦਿੱਤੀ ਗਿਆ ਕਿ ਆਖਰ ਸੱਚਾਈ ਕੀ ਆ, ਜੋ ਇਲਜ਼ਾਮ ਲਗਾਏ ਜਾ ਰਹੇ ਨੇ ਉਹਨਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ। ਦੱਸ ਦਈਏ ਕਿ ਮਹਿਲਾ ਦੇ ਵੱਲੋਂ ਭਾਖੜਾ ਨਹਿਰ ਦੇ ਵਿੱਚ ਛਾਲ ਮਾਰੀ ਗਈ ਹੈ, ਜਿਸ ਤੋਂ ਬਾਅਦ ਹੁਣ ਮ੍ਰਿਤਕ ਦੇਹ ਜੋ ਉਸ ਨੂੰ ਵੀ ਬਰਾਮਦ ਕਰ ਲਿਆ ਗਿਆ। ਦੱਸ ਦਈਏ ਕਿ ਪਰਿਵਾਰ ਨੇ ਇਲਜ਼ਾਮ ਲਗਾਏ ਨੇ ਕਿ ਉਹਨਾਂ ਦੇ ਦੋ ਬੱਚੇ ਸਨ, ਜਿਨ੍ਹਾਂ ਦੇ ਵਿੱਚੋਂ ਇੱਕ ਹੈਂਡੀਕੈਪ ਸੀ ਅਤੇ ਉਸ ਹੈਂਡੀਕੈਪ ਬੱਚੇ ਦੇ ਇਲਾਜ ਦੇ ਲਈ ਇਹ ਪੈਸੇ ਆ ਜਿਹੜੇ ਲੋਨ ਆ ਜਿਹੜਾ ਉਹ ਲਿਆ ਗਿਆ ਸੀ, ਜੋ ਕਿ ਰਕਮ 70 ਤੋਂ 80 ਕੁ ਹਜ਼ਾਰ ਦੇ ਕਰੀਬ ਸੀ, ਪਰ ਉਸ ਦੇ ਉੱਪਰ ਵਿਆਜ ਲਗਾ ਲਗਾ ਕੇ ਉਸ ਨੂੰ 4 ਤੋਂ 4.5 ਲੱਖ ਦੇ ਕਰੀਬ ਕਰ ਦਿੱਤਾ ਗਿਆ ਤੇ ਫਿਰ ਹੁਣ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਸੀ, ਜਿਸ ਦੇ ਚੱਲਦਿਆਂ ਮਹਿਲਾ ਦੇ ਵੱਲੋਂ ਇਹ ਖੌਫਨਾਕ ਕਦਮ ਚੁੱਕਿਆ ਗਿਆ। ਪੂਰੀ ਰਾਤ ਪਰਿਵਾਰ ਦੇ ਵੱਲੋਂ ਭਾਲ ਕੀਤੀ ਜਾਂਦੀ ਹੈ ਤੇ ਜਦੋਂ ਤੜਕਸਾਰ ਮ੍ਰਿਤਕ ਦੇਹ ਮਿਲਣ ਦੀ ਖਬਰ ਮਿਲਦੀ ਆ, ਉਸ ਤੋਂ ਬਾਅਦ ਪਰਿਵਾਰ ਮੌਕੇ ਦੇ ਉੱਪਰ ਪਹੁੰਚਦਾ ਤੇ ਸ਼ਨਾਖਤ ਕੀਤੀ ਜਾਂਦੀ ਆ। ਫਿਰ ਇਸ ਸੰਬੰਧੀ ਪੁਲਿਸ ਦੇ ਕੋਲ ਹੁਣ ਸ਼ਿਕਾਇਤ ਆ ਜਿਹੜੀ ਉਹ ਵੀ ਦਰਜ ਕਰਵਾ ਦਿੱਤੀ ਗਿਆ। ਦੱਸ ਦਈਏ ਕਿ ਪਟਿਆਲਾ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਪਟਿਆਲਾ ਦੇ ਆਨੰਦ ਨਗਰ ਇਲਾਕੇ ਦੀ ਰਹਿਣ ਵਾਲੀ ਮਹਿਲਾ ਦੇ ਵੱਲੋਂ ਇਹ ਖੌਫਨਾਕ ਕਦਮ ਚੁੱਕਿਆ ਗਿਆ। ਉੱਥੇ ਹੀ ਇਸ ਮਾਮਲੇ ਦੀ ਜਾਣਕਾਰੀ ਦਿੰਦਿਆਂ ਪਰਿਵਾਰਕ ਮੈਂਬਰਾਂ ਨੇ ਕੀ ਕੁਝ ਕਿਹਾ ਤੇ ਜਾਂਚ ਕਰ ਰਹੇ ਪੁਲਿਸ ਅਫਸਰਾਂ ਨੇ ਕੀ ਕਿਹਾ, ਆਓ ਤੁਹਾਨੂੰ ਉਹ ਵੀ ਸੁਣਾ ਦਿੰਦੇ ਹਾਂ।
ਮੇਰਾ ਨਾਮ ਰਾਜ ਸਿੰਘ ਹੈ ਜੀ, ਆਨੰਦ ਨਗਰ ਬੀਚ ਰਹਿੰਦੇ ਹਾਂ ਅਸੀਂ ਜੀ।
ਲਾਦਿਨ ਕੰਮ ਕੀ ਕਰਦੇ ਹੋ?
ਮੈਂ ਹੋਟਲ ਲਾਈਨ 'ਚ ਕੰਮ ਕਰਦਾ ਜੀ।
ਤੇ ਇਹ ਮਾਮਲਾ ਕੀ ਹੈ ਜਿਹੜਾ ਲੇਡੀਜ਼ ਨੇ ਸੁਸਾਈਡ ਕੀਤਾ ਪਾਕੜੇ?
ਇਹ ਮੇਰੇ ਵਾਈਫ ਨੇ ਜੀ, ਇਹਨਾਂ ਦਾ ਨਾਮ ਨਿਸ਼ਾ ਰਾਣੀ ਹੈ ਜੀ ਤੇ ਅਸੀਂ ਆਨੰਦ ਨਗਰ ਬੀਚ ਰਹਿੰਦੇ ਹਾਂ ਜੀ। ਇਹ ਕੋਆਪਰੇਟਿਵ ਬੈਂਕ 'ਚ ਕੰਮ ਕਰਦੇ ਨੇ, ਜੌਬ ਕਰਦੇ ਸੀਗੇ ਜੀ।
ਕਿਸ ਟਾਈਮ ਕੀ ਕੰਮ ਕਰਦੇ ਹੋ ਉੱਥੇ?
ਐਜ਼ ਏ ਪੀਐਨ ਜੌਬ ਕਰਦੇ ਸੀਗੇ ਜੀ, ਸਰਕਾਰੀ ਸੀਗੇ ਜੀ।
ਓਕੇ। ਓਕੇ।
ਤੇ ਪਿਛਲੇ ਕੁਝ ਦਿਨਾਂ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਸੀਗੇ ਜੀ। ਉਹਦੀ ਪਰੇਸ਼ਾਨੀ ਦਾ ਕਾਰਨ ਸੀਗਾ ਜੀ, ਕੁਝ ਫਾਈਨੈਂਸਰਾਂ ਤੋਂ ਪੈਸੇ ਲਿੱਤੇ ਹੋਏ ਸੀਗੇ ਜੀ। ਮੇਰਾ ਬੇਟਾ ਹੈਂਡੀਕੈਪ ਹੈ ਜੀ, ਉਹਦੇ ਵਾਸਤੇ ਪੈਸੇ ਲਿੱਤੇ ਸੀ, ਉਹਦੇ ਇਲਾਜ ਲੂਜ ਵਾਸਤੇ।
ਕਿਤਨੇ ਬੱਚੇ ਹੈ ਤੁਹਾਡੇ?
ਮੇਰੇ ਕੋਲ ਦੋ ਬੇਟੇ ਨੇ ਜੀ। ਇੱਕ ਬੇਟਾ ਹੈਂਡੀਕੈਪ ਹੈ ਜੀ, ਉਹਦੇ ਵਾਸਤੇ ਪੈਸੇ ਲੈਂਦੇ ਸੀ ਦਵਾਈ ਵਾਸਤੇ ਜੀ। ਇੱਕ ਸੰਜੂ ਨਾਮ ਦਾ ਵਿਅਕਤੀ ਹੈ ਜੀ, ਆਨੰਦ ਨਗਰ ਬੀਚ ਫਾਈਨੈਂਸਰ ਹੈ ਜੀ, ਤੇ ਕੁਝ ਉਹਦੇ ਨਾਲ ਦੇ ਹੀ ਹੋਰ ਬੰਦੇ ਆ ਜਿਨ੍ਹਾਂ ਤੋਂ ਕੋਈ 20,000 ਰੁਪਇਆ ਲੈਂਦੇ ਸੀ। ਉਹ ਅਨਪੜ੍ਹ ਸੀਗੇ ਤੇ ਦਵਾਈ ਵਾਸਤੇ ਪੈਸੇ ਲੈਂਦੇ ਸੀਗੇ ਜੀ। ਉਹਨਾਂ ਨੂੰ 20,000 ਰੁਪਇਆ ਲੈਂਦੇ ਸੀਗੇ, ਉਹ ਕੁਝ ਕਦੇ 50 ਬਣਾਤਾ ਉਹਨੇ, 4.5 ਲੱਖ ਰੁਪਈਆ ਬਣਾਤਾ ਜੀ। ਇਹ ਉਹਨਾਂ ਨੇ ਮੈਨੂੰ ਫੋਨ ਵੀ ਕੀਤਾ ਜੀ, ਮੇਰੇ ਕੋਲ ਰਿਕਾਰਡਿੰਗਾਂ ਵੀ ਹੈ ਕਿ ਮੈਨੂੰ ਐਵੇਂ ਐਵੇਂ ਕਰ ਰਹੇ ਆ। ਮੈਂ ਕਿਹਾ ਕੋਈ ਨਹੀਂ, ਮੈਂ ਇੱਕ ਜੌਬ ਤੇ ਹਾਂ ਜੀ, ਮਹੀਨੇ ਬਾਅਦ ਮੈਂ ਆਉਣਾ ਜੌਬ ਤੋਂ। ਮੈਂ ਕਿਹਾ ਕੋਈ ਦਿੱਕਤ ਨਹੀਂ, ਮੈਂ ਆਊਂਗਾ, ਮੈਂ ਗੱਲ ਕਰੂੰਗਾ। ਪਿਛਲੇ ਮੰਥ ਮੈਂ ਆਇਆ ਜੀ, ਇਸੀ ਮੰਥ 12 ਤਰੀਕ ਨੂੰ ਆਇਆ ਜੀ। ਉਸ ਬੰਦੇ ਨੂੰ ਮੈਂ 40,000 ਰੁਪਈਆ ਸੈਂਡ ਕੀਤਾ। ਉਸਨੇ ਕਿਹਾ ਜੀ, ਸੰਜੂ ਨਾਮ ਦੇ ਨੇ, ਵੀ ਮੈਂ 70,000 ਰੁਪਈਆ ਲੈਣਾ। ਮੇਰੇ ਜਾਣ ਤੋਂ ਬਾਅਦ ਜੀ ਉਹਨੇ 4.5 ਲੱਖ ਰੁਪਈਆ ਬਣਾਤਾ ਜੀ ਤੇ ਉਹਨਾਂ ਨੂੰ ਪਰੇਸ਼ਾਨ ਕਰ ਰਹੇ ਸੀਗੇ। ਉਹਨਾਂ ਦੇ ਫੋਨ 'ਚ ਹੀ ਬਹੁਤ ਕੁਝ ਰਿਕਾਰਡਿੰਗਾਂ ਜੀ, ਜਿਹੜੇ ਉਹਨਾਂ ਨੂੰ ਪਰੇਸ਼ਾਨ ਕਰ ਰਹੇ ਸੀਗੇ। ਉਹਦੇ ਨਾਲ ਦੇ ਸੰਜੂ ਦੇ ਦੋ ਤਿੰਨ ਬੰਦੇ ਹੋਰ ਸੀਗੇ, ਜਿਨ੍ਹਾਂ ਤੋਂ 20-20 ਹਜ਼ਾਰ ਰੁਪਈਆ ਦਵਾ ਕੇ ਉਹਨਾਂ ਨੇ ਵੀ ਬਹੁਤ ਪੈਸੇ ਬਣਾਏ ਹੋਏ ਸੀਗੇ।
ਤੇ ਹੁਣ ਕਿੱਦਾਂ ਦੀ ਕਾਰਵਾਈ ਦੀ ਮੰਗ ਕਰਦੇ ਹੋ?
ਮੇਰੀ ਮੰਗ ਹੈ ਜੀ, ਮੇਰੇ ਦੋ ਬੱਚੇ ਨੇ ਜੀ, ਇੱਕ ਹੈਂਡੀਕੈਪ ਹੈ ਜੀ, ਅਸੀਂ ਮਜ਼ਦੂਰ ਆਦਮੀ ਹੈ ਜੀ, ਸਾਨੂੰ ਇਨਸਾਫ ਦਿੱਤਾ ਜਾਵੇ। ਜਿਨ੍ਹਾਂ ਲੋਕਾਂ ਨੇ ਉਹਨਾਂ ਨੂੰ ਪਰੇਸ਼ਾਨ ਕੀਤਾ ਹੈ, ਮੈਨੂੰ ਇਨਸਾਫ ਦੀ ਮੰਗ ਕਰ ਰਹੇ ਜੀ, ਉਹਨਾਂ ਖਿਲਾਫ ਪਰਚਾ ਦਰਜ ਹੋਵੇ। ਇਹ ਇੱਜ਼ਤ ਤੋਂ ਡਰਦੇ ਮਾਰੇ, ਉਹ ਇੱਜ਼ਤ ਤੋਂ ਡਰਦੀ ਮਾਰੀ ਇਮੋਸ਼ਨ ਚ ਮਰ ਗਈ ਜੀ ਵੀ ਮੇਰੇ ਨਾਲ ਐਵੇਂ ਹੋਇਆ ਜੀ।
ਤੁਹਾਨੂੰ ਕੱਲ ਜਾਣਕਾਰੀ ਮਿਲੀ ਕਿ ਸੁਸਾਈਡ ਕਰ ਲਿਆ?
ਮੈਨੂੰ ਅੱਜ ਸਵੇਰੇ ਅਸੀਂ ਭਾਲ ਜੀ ਕੀਤੀ ਜੀ ਰਿਸ਼ਤੇਦਾਰਾਂ ਤੋਂ ਵੀ, ਇੱਧਰ ਉੱਧਰ ਵੀ, ਲੇਕਿਨ ਸਾਨੂੰ ਅੱਜ ਮਾਰਨਿੰਗ 'ਚ ਹੀ ਮੈਨੂੰ ਫੋਨ ਆਇਆ ਜੀ ਵੀ ਐਵੇਂ ਹੋ ਗਿਆ ਤੇ ਮੈਂ ਇਨਸਾਫ ਦੀ ਮੰਗ ਕਰ ਰਿਹਾ ਜੀ, ਬਸ ਮੇਰੀ ਇਹੀ ਬੇਨਤੀ ਹੈ ਜੀ।
ਹਾਂਜੀ ਸਰ, ਕੀ ਨਾਮ ਹੈ?
ਮੇਰਾ ਸ਼ੰਕਰ ਭਾਰਦਵਾਜ, ਭੋਲੇ ਸ਼ੰਕਰ ਡਾਈਵਰ ਕਲੱਬ ਗੋਤਾਖੋਰੀ ਤੋਂ।
ਸਰ, ਇਹ ਮਾਮਲਾ ਕੀ ਹੈ ਜਿਹੜੀ ਮਹਿਲਾ ਵੱਲੋਂ ਸੁਸਾਈਡ ਕੀਤਾ ਹੈ?
ਮਹਿਲਾ, ਇਹ ਕੱਲ੍ਹ ਦੀ ਗੱਲ ਹੈ। ਕੱਲ੍ਹ ਸਿੱਧੂਵਾਲ ਪੁਲ ਕੋਲੋਂ ਇੱਕ ਲੇਡੀ ਸੀ, ਉਸ ਤੋਂ ਅੱਗੇ ਜਾਂ ਪਿੱਛੇ ਤੋਂ ਜੰਪ ਕਰੀ ਸੀ ਤੇ ਜਿੱਥੇ ਕੁਝ ਬੱਚੇ ਨਹਾ ਰਹੇ ਸੀ ਤੇ ਅਸੀਂ ਗੋਤਾਖੋਰ ਵੀ ਉੱਥੇ ਸੀਗੇ, ਪਰ ਫਾਸਲਾ ਬਹੁਤ ਦੂਰ ਦਾ ਸੀਗਾ। ਤੇ ਜਦੋਂ ਇਹਨਾਂ ਜੰਪ ਕਰਨ ਤੋਂ ਬਾਅਦ ਇੱਕ ਜਿਹੜੀ ਡੈੱਡ ਬੋਡੀ ਉਹ ਭਾਖੜਾ ਨਹਿਰ 'ਚ ਤੈਰਦੀ ਆ ਰਹੀ ਸੀਗੀ, ਜਿਸ ਨੂੰ ਗੋਤਾਖੋਰਾਂ ਨੇ ਤੇ ਜਿਹੜੇ ਮੁੰਡੇ ਨਹਾ ਰਹੇ ਸੀ ਉਹਨਾਂ ਦੀ ਮਦਦ ਨਾਲ ਇਹਨੂੰ ਬਾਹਰ ਕੱਢਿਆ ਗਿਆ। ਬਾਹਰ ਕੱਢਣ ਤੋਂ ਬਾਅਦ 108 ਐਂਬੂਲੈਂਸ ਬੁਲਾਈ ਗਈ ਤੇ ਬਖਸ਼ੀਵਾਲ ਥਾਣਾ ਪੁਲਿਸ ਨੂੰ ਇੰਟੀਮੇਸ਼ਨ ਦਿੱਤੀ ਗਈ। ਤੇ ਉਸ ਤੋਂ ਬਾਅਦ ਜਦੋਂ ਇਹਨਾਂ ਨੂੰ ਬਾਹਰ ਕੱਢਿਆ, ਬਾਹਰ ਕੱਢਣ ਤੋਂ ਬਾਅਦ ਚੈੱਕ ਕਰਿਆ ਤੇ ਪਰ ਇਹਨਾਂ ਦੀ ਮੌਤ ਹੋ ਚੁੱਕੀ ਸੀ। ਪਰ ਇਹਨਾਂ ਨੂੰ ਰਜਿੰਦਰਾ ਸਿਵਲ ਹਸਪੀਟਲ ਲਈ 72 ਘੰਟੇ ਲਈ ਰੱਖਿਆ ਗਿਆ ਸੀਗਾ। ਤੇ ਅੱਜ ਦੀ ਗੱਲ ਹੈ, ਅੱਜ ਕੁਝ ਪਰਿਵਾਰ ਇੱਕ ਲੇਡੀਜ਼ ਨੂੰ ਲੱਭਦੇ ਹੋਏ ਸਾਡੇ ਕੋਲ ਭਾਖੜਾ ਨਹਿਰ 'ਤੇ ਪਹੁੰਚੇ ਸੀਗੇ ਤੇ ਉਹਨਾਂ ਨੇ ਆਪਣੀ ਫੋਟੋ ਦਿਖਾਈ ਤੇ ਜਦੋਂ ਅਸੀਂ ਫੋਟੋ ਦੇਖੀ ਤੇ ਅਸੀਂ ਇੱਕ ਜਿਹੜੀ ਫੋਟੋ ਡੈੱਡ ਬੋਡੀ ਦੀ ਉਹ ਦਿਖਾਈ ਤੇ ਇਹਨਾਂ ਨੇ ਸਾਨੂੰ ਦੱਸਿਆ ਵੀ ਇਹ ਸਾਡੀ ਲੇਡੀਜ਼ ਹੈ, ਜਿਸ ਨੂੰ ਇਹਨਾਂ ਨੇ ਸ਼ਨਾਖਤ ਕਰੀ। ਸ਼ਨਾਖਤ ਕਰਨ ਤੋਂ ਬਾਅਦ ਪਰਿਵਾਰ ਨੂੰ ਇੰਟੀਮੇਸ਼ਨ ਥਾਣੇ ਦੇ ਦਿੱਤੀ ਗਈ ਹੈ।
ਤੇ ਹੁਣ ਕੋਈ ਜਾਣਕਾਰੀ ਮਿਲੀ ਸਰ ਕਿ ਇੰਨਾ ਵੱਡਾ ਸਟੈਪ ਕਿਉਂ ਚੱਕਿਆ?
ਜਾਣਕਾਰੀ ਇਹ ਸੀਗੀ ਵੀ ਜੋ ਪਰਿਵਾਰ ਦਾ ਕਹਿਣਾ ਸੀਗਾ ਵੀ ਇਹਨਾਂ ਦਾ ਇੱਕ ਬੇਟਾ ਹੈਗਾ, ਦੋ ਬੱਚੇ ਨੇ ਇਹਨਾਂ ਦੇ। ਇੱਕ ਜਿਹੜਾ ਬੇਟਾ ਉਹ ਸ਼ੁਰੂ ਤੋਂ ਜਮਾਂਦਰੂ ਹੈਂਡੀਕੈਪ ਹੈ, ਜਿਹਦੇ ਹੱਥ ਪੈਰ ਨਹੀਂ ਚੱਲਦੇ ਹੈ, ਪਰ ਉਹਦੇ ਲਈ ਇਹਨਾਂ ਨੇ ਕੋਈ ਫਾਈਨਾਂਸਰ ਤੋਂ ਕੋਈ ਪੈਸੇ ਵਗੈਰਾ ਲਿੱਤੇ ਸੀ। ਇਹਨਾਂ ਦੇ ਹਾਲਾਤ ਕੁਛ ਠੀਕ ਨਹੀਂ ਸੀਗੇ। ਉਹ ਇੱਕ ਦੱਸ ਰਹੇ ਨੇ ਵੀ ਸਾਡੇ ਘਰੇ ਆ ਕੇ ਸਾਨੂੰ ਧਮਕੀ ਵਗੈਰਾ, ਡਰਾਵਾ ਸਾਨੂੰ ਕਰਦੇ ਸੀਗੇ ਤੇ ਪਰ ਉਹਨਾਂ ਨੇ ਜਦੋਂ ਡਰਾਵਾ ਕਰਦੇ ਸੀ, ਉਸ ਕਰਕੇ ਲੇਡੀਜ਼ ਨੇ ਭਾਖੜਾ ਨਹਿਰ 'ਚ ਛਲਾਂਗ ਲਗਾ ਦਿੱਤੀ।
ਇਹ ਪੁਲਿਸ ਨੂੰ ਕੰਪਲੇਂਟ ਕਰ ਦਿੱਤੀ ਤੁਸੀਂ?
ਅਬ ਪੁਲਿਸ ਨੂੰ ਇੰਟੀਮੇਸ਼ਨ ਦਿੱਤੀ, ਸ਼ਨਾਖਤ ਹੋ ਗਈ ਉਹਦੇ ਵਿੱਚ।
ਜੋ ਸਾਡੇ ਕੋਲ ਹੁਣ ਤੱਕ ਜਾਣਕਾਰੀ ਆਈ ਹੈ, ਇਹਨਾਂ ਦੇ ਹਸਬੈਂਡ ਨੇ ਰਾਜਪਾਲ ਜੀ, ਤੇ ਉਹਨਾਂ ਨੇ ਸਾਡੇ ਧਿਆਨ 'ਚ ਲਿਆਂਦਾ ਹੈ ਕਿ ਉਹਨਾਂ ਨੇ ਕੋਈ ਲੋਨ ਲਿਆ ਹੋਇਆ ਸੀ 70 ਇੱਕ 80 ਹਜ਼ਾਰ ਰੁਪਏ ਦਾ, ਜਿਸ ਨੂੰ ਕੋਈ ਫਾਈਨੈਂਸਰ ਹੈ ਸੰਜੂ ਨਾਮ ਦਾ, ਜਿਹਨੇ ਕਾਫੀ ਜ਼ਿਆਦਾ ਉਹਨੇ ਵਿਆਜ ਵਗੈਰਾ ਲਗਾ ਕੇ ਫਰਜ਼ੀਵਾੜਾ ਕਰਕੇ 3-4 ਲੱਖ ਰੁਪਏ ਦਾ ਕਰਤਾ ਤੇ ਇਹਨਾਂ ਨੂੰ ਬਾਰ-ਬਾਰ ਪਰੇਸ਼ਾਨ ਕਰ ਰਿਹਾ ਸੀ ਲੋਨ ਜੋ ਇਹਨਾਂ ਕੋਲ ਲਿਆ ਹੋਇਆ ਤੇ ਉਹਦੇ ਕਰਕੇ ਉਹਦੀ ਵਾਈਫ ਕਾਫੀ ਜ਼ਿਆਦਾ ਪਰੇਸ਼ਾਨ ਰਹਿੰਦੀ ਸੀ, ਜਿਸ ਕਰਕੇ ਉਹਨੇ ਸੁਸਾਈਡ ਕਮਿਟ ਕੀਤਾ।
ਤੇ ਕੁਝ ਜਾਣਕਾਰੀ ਪਤਾ ਹੈ ਕਿ ਕਿਤਨੇ ਪੈਸੇ ਇਹਨਾਂ ਨੇ ਵਿਆਜ ਤੇ ਲਏ ਸੀ ਉਸ ਤੋਂ?
ਨਹੀਂ, ਅਜੇ ਕੋਈ ਆਫੀਸ਼ੀਅਲ ਫਿਗਰ ਇਹਨਾਂ ਨੇ ਸਾਡੇ ਕੋਲ ਸਬੂਤ ਨਹੀਂ ਪੇਸ਼ ਕੀਤੇ। ਫਰਦਰ ਇੱਕ ਸਿੰਪਲ ਇਹਨਾਂ ਨੇ ਇੱਕ ਬਿਆਨ ਲਿਖਾਇਆ ਹੈਗਾ। ਬਾਕੀ ਦੌਰਾਨੇ ਪੜਤਾਲ ਜੋ ਵੀ ਤਫਤੀਸ਼ ਦੌਰਾਨ ਜੋ ਵੀ ਗੱਲ ਸਾਹਮਣੇ ਆਊਗੀ, ਉਹ ਪਰਚੇ ਦਰਜ ਕੀਤੀ ਜਾਊਗੀ।
ਉਹ ਸਰ ਪੋਸਟਮਾਰਟਮ ਕਰਾ ਦਿੱਤਾ ਗਿਆ?
ਨਹੀਂ ਹੋ ਰਿਹਾ।
ਸਰ, ਕੀ ਦਫਾ ਲਾਈ ਹੈ ਤੁਹਾਡੇ ਵੱਲੋਂ, ਕਿੱਦਾਂ ਦੀ ਕਾਰਵਾਈ ਕੀਤੀ ਗਈ?
306, 506 IPC ਦਾ ਪਰਚਾ ਦੇ ਦਿੱਤਾ।
ਕੋਈ ਗ੍ਰਿਫਤਾਰੀ ਹੋਈ ਸਰ ਸੰਜੂ ਦੀ?
ਨਹੀਂ, ਅਜੇ ਕੋਈ ਨਹੀਂ।
ਮੇਰਾ ਨਾਮ।